ਲੰਘੇ ਦਿਨੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਮੀਡੀਆ ਸਾਹਮਣੇ ਔਰ ਖਾਸ ਤੌਰ ਤੇ ਇੱਕ ਲੋਕਾਂ ਦੇ ਇਕੱਠ ਨੂੰ, ਸਮੂਹ ਨੂੰ ਸੰਬੋਧਨ ਹੁੰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਕੁਝ ਗੱਲਾਂ ਬੋਲੇ। ਉਹਨਾਂ ਦੇ ਵਿੱਚ ਇਹੋ ਜਿਹੀਆਂ ਸਟੇਟਮੈਂਟਸ ਸਾਹਮਣੇ ਆ ਗਈਆਂ ਜੋ ਜਦੋਂ ਪਰਸੀਵ ਹੋਈਆਂ ਤੇ ਉਸ ਤੋਂ ਬਾਅਦ ਉਹਨਾਂ ਦਾ ਮਤਲਬ ਐ ਨਿਕਲਦਾ ਪ੍ਰਤੀਤ ਹੋਇਆ ਕਿ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਹੀ ਟਿੱਪਣੀ ਕਰ ਦਿੱਤੀ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਇੱਥੋਂ ਤੱਕ ਕਿਹਾ ਜਾਣ ਲੱਗਿਆ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਇਹਨਾਂ ਮਸਲਿਆਂ ਦੇ ਉੱਤੇ ਮੁੱਕਰ ਗਏ ਨੇ। ਜੋ ਗੱਲਾਂ ਉੱਥੇ ਮੰਨੀਆਂ ਸੀ, ਜਿਹੜੇ ਕਰਾਰ ਕੀਤੇ ਸੀ, ਉਹ ਐਂ ਲੱਗਿਆ ਜਿਵੇਂ ਸੁਖਬੀਰ ਬਾਦਲ ਮੁੱਕਰ ਗਏ। ਹੁਣ ਇਹਨਾਂ ਗੱਲਾਂ ਦੇ ਵਿੱਚ ਸੱਚਾਈ ਕਿੰਨੀ ਕੁ ਹੈ? ਮੇਰੇ ਨਾਲ ਜੋ ਸ਼ਖਸ ਮੌਜੂਦ ਨੇ ਉਹ ਇਸ ਚੀਜ਼ ਨੂੰ ਬਿਹਤਰ ਸਮਝਦੇ ਨੇ ਔਰ ਸਮਝਾ ਸਕਦੇ ਨੇ ਇਸ ਸਾਰੇ ਸਿਨੈਰੀਓ ਨੂੰ ਕਿਸ ਤਰ੍ਹਾਂ ਵੇਖਣਾ ਹੈ, ਪਰਸੀਵ ਕਰਨਾ, ਉਹ ਦੱਸ ਸਕਦੇ ਨੇ। ਮੇਰੇ ਨਾਲ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਤੋਂ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਭਾਈ ਰਣਜੀਤ ਸਿੰਘ ਜੀ, ਲੰਘੇ ਦਿਨੀ ਇੱਕ ਸਟੇਟਮੈਂਟ ਸੁਖਬੀਰ ਸਿੰਘ ਬਾਦਲ ਦਿੰਦੇ ਨੇ, ਉਹ ਹਰ ਕਿਸੇ ਨੇ ਸੁਣੀ, ਤੁਸੀਂ ਵੀ ਸੁਣੀ, ਤੁਸੀਂ ਬਹੁਤ ਪ੍ਰਤੀਕਰਮ ਆਲਰੇਡੀ ਉਹਦੇ ਉੱਤੇ ਦੇ ਚੁੱਕੇ ਹੋ, ਪਰ ਮੈਂ ਵਿਸਥਾਰਪੂਰਵਕ ਇਹ ਜਾਣਨਾ ਚਾਹੁੰਦਾ ਕਿ ਸੁਖਬੀਰ ਬਾਦਲ ਦੀ ਉਸ ਸਟੇਟਮੈਂਟ ਨੂੰ ਪੰਥ ਕਿਵੇਂ ਪਰਸੀਵ ਕਰੇ, ਪੰਥ ਕਿਵੇਂ ਉਹਨੂੰ ਸੋਚੇ ਸਮਝੇ?
ਦੇਖੋ, ਸੁਖਬੀਰ ਸਿੰਘ ਬਾਦਲ ਨੇ ਦੁਬਾਰਾ ਫਿਰ ਖਾਲਸਾ ਪੰਥ ਦੇ ਨਾਲ ਮੱਥਾ ਲਾਇਆ ਆ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਤੇ ਜਥੇਦਾਰਾਂ ਦੇ ਹੁਕਮ ਨੂੰ ਚੈਲੰਜ ਕੀਤਾ ਆ, ਚੁਣੌਤੀ ਦਿੱਤੀ ਆ।
ਹੂੰ
ਤੇ ਜਿਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਇੱਕ ਡਰਾਮਾ ਕੀਤਾ ਸੀ, ਤਨਖਾਹ ਭੁਗਤੀ ਸੀ, ਬਹੁਤ ਸਾਰੇ ਲੋਕਾਂ ਨੂੰ ਇੰਜ ਲੱਗਦਾ ਸੀ ਕਿ ਸ਼ਾਇਦ ਬਾਦਲ ਕੇ ਸੁਧਰ ਗਏ ਆ, ਸ਼ਾਇਦ ਸੁਖਬੀਰ ਬਾਦਲ ਹੁਣ ਸੁਧਰ ਗਿਆ ਆ, ਉਹ ਕਦੇ ਵੀ ਹੁਣ ਪੰਥ ਅਤੇ ਪੰਜਾਬ ਦੇ ਨਾਲ ਗੱਦਾਰੀ ਨਹੀਂ ਕਰੇਗਾ, ਕਿ ਸ਼ਾਇਦ ਹੁਣ ਸ੍ਰੀ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਿਆ ਜਾਵੇਗਾ ਤੇ ਜਥੇਦਾਰਾਂ ਨੂੰ ਕਦੇ ਵੀ ਟਿੱਚ ਨਹੀਂ ਜਾਣਿਆ ਜਾਏਗਾ, ਗੁਰਧਾਮਾਂ ਦੀ ਜਿਹੜੀ ਆ ਦੁਰਵਰਤੋਂ ਨਹੀਂ ਕੀਤੀ ਜਾਵੇਗੀ ਤੇ ਸਿੱਖੀ ਸਿਧਾਂਤਾਂ ਦੇ ਉੱਤੇ ਅਕਾਲੀ ਦਲ ਬਾਦਲ ਪਹਿਰਾ ਦੇਵੇਗਾ।
ਹੂੰ
ਪਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੇ ਜਿਹੜੇ ਵਹਿਮ ਸੀ, ਜਿਹੜੇ ਭਰਮ ਪਾਲ ਲਏ ਸੀ ਲੋਕਾਂ ਨੇ, ਉਹ ਬਹੁਤ ਛੇਤੀ ਕੱਢ ਦਿੱਤੇ ਆ ਤੇ ਉਹਨਾਂ ਨੇ ਦੱਸ ਦਿੱਤਾ ਆ ਕਿ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਪੰਥ ਦੇ ਸਿਧਾਂਤਾਂ ਦਾ ਘਾਣ ਕਰਦੇ ਰਹੇ ਆ ਆਪਣੀ ਸਿਆਸਤ ਭੋਗਣ ਦੇ ਵਾਸਤੇ, ਤੇ ਹੁਣ ਵੀ ਉਹੀ ਕੁਝ ਕਰਾਂਗੇ।
ਹੂੰ ਹੂੰ
ਹੁਣ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਇਹ ਖਾਲਸਾ ਪੰਥ ਨੂੰ ਵੰਗਾਰਿਆ ਆ, ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਖੁੱਲ੍ਹਮ ਖੁੱਲੀ ਚੁਣੌਤੀ ਦਿੱਤੀ ਗਈ ਹੈ।
ਹੂੰ
ਜਥੇਦਾਰਾਂ ਨੂੰ ਚਾਹੀਦਾ ਆ ਕਿ ਹੁਣ ਹਰਗਿਜ਼ ਹੀ ਸੁਖਬੀਰ ਬਾਦਲ ਨੂੰ ਬਖਸ਼ਿਆ ਨਾ ਜਾਵੇ ਤੇ ਉਹਨੇ ਜਿੰਨੇ ਵੱਡੇ ਪਹਿਲਾਂ ਗੁਨਾਹ ਕੀਤੇ ਸੀ ਤੇ ਜਿੰਨੇ ਵੱਡੇ ਹੁਣ ਉਹ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਕੇ ਹੁਕਮ ਨਾ ਮੰਨ ਕੇ ਗੁਨਾਹ ਕਰ ਰਿਹਾ ਆ, ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਆ ਉਹ ਛੇਕਿਆ ਜਾਣਾ ਚਾਹੀਦਾ ਆ।
ਹੂੰ ਹੂੰ
ਪਹਿਲਾਂ ਸੁਖਬੀਰ ਬਾਦਲ ਨੇ ਆਪਣੇ ਹਰ ਇੱਕ ਦੋਸ਼ ਕਬੂਲ ਕੀਤੇ, ਪਰ ਉਹ ਹੁਣ ਇੱਕ ਇੱਕ ਕਰਕੇ ਉਹਨਾਂ ਦੋਸ਼ਾਂ ਤੋਂ ਮੁੱਕਰ ਰਿਹਾ ਆ।
ਹੂੰ
ਕਹਿਣ ਤੋਂ ਭਾਵ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਆਜ਼ਾਦ ਹਸਤੀ ਆ, ਪ੍ਰਭੂ ਸੱਤਾ ਆ, ਇਹ ਉਹਨੂੰ ਵੰਗਾਰਨ ਦਾ ਜਿਹੜੇ ਯਤਨ ਆ ਉਹ ਹੋ ਰਹੇ ਆ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਖਿਆ ਗਿਆ ਸੀ ਕਿ 3 ਤਰੀਕ ਤੱਕ ਨਹੀਂ, 3 ਦਿਨਾਂ ਦੇ ਵਿੱਚ ਜਿਹੜੇ ਅਸਤੀਫੇ ਆ ਉਹ ਪ੍ਰਵਾਨ ਕੀਤੇ ਜਾਣ ਸੁਖਬੀਰ ਬਾਦਲ ਦਾ, ਪਰ ਬਾਦਲ ਦਲ ਨੇ ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ 3 ਦਿਨਾਂ ਦੇ ਵਿੱਚ ਤਾਂ ਕੀ 20 ਦਿਨਾਂ ਦੇ ਵਿੱਚ ਵੀ ਪ੍ਰਵਾਨ ਨਹੀਂ ਕੀਤਾ ਤੇ 20 ਦਿਨਾਂ ਤੋਂ ਵੀ ਉੱਪਰ ਜਿਹੜਾ ਸਮਾਂ ਆ ਉਹ ਹੋ ਚੁੱਕਾ ਹੋਇਆ ਆ।
ਹੂੰ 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 ਹੂੰ
ਉਹ ਕਹਿਣ ਤੋਂ ਭਾਵ ਕਿ ਜਥੇਦਾਰ ਕਹਿ ਰਹੇ ਆ ਕਿ ਅਸਤੀਫੇ ਦਿਓ ਤੇ ਸੁਖਬੀਰ ਬਾਦਲ ਤੇ ਉਹਦਾ ਬਾਦਲ ਦਲ ਕਹਿ ਰਿਹਾ ਕਿ ਜਿਹੜੇ ਅਸਤੀਫੇ ਆ ਉਹ ਅਸੀਂ ਨਹੀਂ ਦੇਣੇ।
ਹੂੰ
ਉਹ ਦੁਬਾਰਾ ਫਿਰ ਸੁਖਬੀਰ ਬਾਦਲ ਨੂੰ ਹੀ ਪੰਥ ਦੇ ਸਿਰ ਦੇ ਉੱਤੇ ਬਿਠਾਉਣਾ ਚਾਹੁੰਦੇ ਆ।
ਹੂੰ ਹੂੰ
ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਦੇ ਵਾਸਤੇ ਉਹਨਾਂ ਨੂੰ ਜੋ ਕੁਝ ਵੀ ਕਰਨਾ ਪਏਗਾ ਉਹ ਪਹਿਲਾਂ ਵੀ ਕਰਦੇ ਰਹੇ ਆ ਤੇ ਹੁਣ ਵੀ ਉਹ ਕਰਨਗੇ।
ਹੂੰ
ਉਹ ਕਹਿੰਦੇ ਕਿ ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ, ਸਾਡੀ ਜਿਹੜੀ ਪ੍ਰਧਾਨਗੀ ਆ ਉਹ ਬਚਣੀ ਚਾਹੀਦੀ ਆ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਵੀ ਬਣਾਈ ਗਈ ਸੀ, ਜਿਹਦੇ ਵਿੱਚ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬਾ ਸਤਵੰਤ ਕੌਰ ਵੀ ਸੀ।
ਹੂੰ ਹੂੰ
ਤੇ ਬਾਦਲ ਕਿਆਂ ਨੇ ਉਸ 7 ਮੈਂਬਰੀ ਕਮੇਟੀ ਨੂੰ ਵੀ ਨਹੀਂ ਮੰਨਿਆ ਤੇ ਉਲਟਾ ਬਾਦਲ ਦਲ ਦੇ ਇੱਕ ਲੀਡਰ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬਾ ਸਤਵੰਤ ਕੌਰ ਦੀ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ।
ਜੀ।
ਉਹਨਾਂ ਦੇ ਖਿਲਾਫ ਜਿਹੜੇ ਬਿਆਨਬਾਜ਼ੀ ਕੀਤੀ ਗਈ ਤੇ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਤੇ ਬਾਦਲ ਦਲ ਦਾ ਲੀਡਰ ਬੋਲਿਆ ਤੱਕ ਨਹੀਂ ਕਿ ਜੋ ਕੁਝ ਮਹੇਸ਼ ਇੰਦਰ ਸਿੰਘ ਗਰੇਵਾਲ ਵੱਲੋਂ ਕੀਤਾ ਜਾ ਰਿਹਾ ਬੀਬੀ ਸਤਵੰਤ ਕੌਰ ਦੇ ਖਿਲਾਫ ਇਹ ਗਲਤ ਆ ਤੇ ਉਹ ਆਪਣੀ ਬਿਆਨਬਾਜ਼ੀ ਵਾਪਸ ਲਵੇ।
ਹੂੰ ਹੂੰ
ਲੇਕਿਨ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਨੇ ਉਹਦਾ ਵਿਰੋਧ ਜ਼ਰੂਰ ਕੀਤਾ।
ਹੂੰ
ਲੇਕਿਨ ਬਾਦਲ ਦਲ ਚਾਹੁੰਦਾ ਆ ਕਿ ਕੋਈ ਵੀ ਜਿਹੜਾ ਪੰਥ ਪ੍ਰਸਤ ਗੁਰਸਿੱਖ ਆ, ਅਕਾਲੀ ਦਲ ਉਹਦੇ ਹੱਥਾਂ ਦੇ ਵਿੱਚ ਨਾ ਆਵੇ। ਜਿਸ ਤਰ੍ਹਾਂ ਦੀ ਕਾਂਗਰਸ ਪਾਰਟੀ ਆ, ਬਾਦਲ ਦਲ ਆ ਜਾਂ ਝਾੜੂ ਪਾਰਟੀ ਆ, ਉਦਾਂ ਦਾ ਹੀ ਇਹਨਾਂ ਨੇ ਜਿਹੜਾ ਅਕਾਲੀ ਦਲ ਬਾਦਲ ਆ ਉਹ ਬਣਾ ਕੇ ਰੱਖ ਦਿੱਤਾ ਹੋਇਆ। ਤੇ ਜਿਹੜਾ ਅਕਾਲੀ ਦਲ ਸਿੱਖ ਸੰਘਰਸ਼ ਦੇ ਵਿੱਚੋਂ ਜਿਹਦਾ ਜਨਮ ਹੋਇਆ ਸੀ, ਸਿੱਖੀ ਵਿੱਚੋਂ ਜਨਮ ਹੋਇਆ ਸੀ, ਇਹ ਹੁਣ ਉਹ ਅਕਾਲੀ ਦਲ ਨਹੀਂ ਰਹਿ ਗਿਆ।
ਹੂੰ
1994 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ
ਹੂੰ ਭਾਈ ਸਾਹਿਬ ਤੁਸੀਂ ਜੀ ਜੀ
1994 ਵਿੱਚ ਮੋਗੇ ਵਿੱਚ ਕਾਨਫਰੰਸ ਕਰਕੇ ਤੇ ਅਕਾਲੀ ਦਲ ਨੂੰ ਇਹਨਾਂ ਨੇ ਪੰਜਾਬੀ ਦਲ, ਪੰਜਾਬੀ ਪਾਰਟੀ ਬਣਾ ਦਿੱਤਾ।
ਹੂੰ
ਪੰਜਾਬੀ ਪਾਰਟੀ ਤੋਂ ਇਹ ਬਾਦਲ ਦਲ ਬਣਦਾ, ਬਾਦਲ ਦਲ ਤੋਂ ਇਹ 2015 ਤੱਕ ਬੇਅਦਬੀ ਦਲ ਬਣ ਚੁੱਕਿਆ ਆ।
ਹੂੰ
ਜਿਸ ਤਰੀਕੇ ਨਾਲ ਇਹਨਾਂ ਨੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ, ਇਹ ਇੱਕ ਸਿਰਸਾ ਦਲ ਬਣ ਚੁੱਕਿਆ।
ਹੂੰ
ਹੁਣ ਦੇਖੋ ਕਿ ਅਕਾਲੀ ਦਲ ਵਿੱਚ ਤਾਂ ਅੰਮ੍ਰਿਤਧਾਰੀ ਗੁਰਸਿੱਖ, ਸਾਬਤ ਸੂਰਤ, ਚੜ੍ਹਦੀ ਕਲਾ, ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲੇ ਗੁਰਸਿੱਖ ਹੁੰਦੇ ਸਨ, ਜੋ ਗੁਰਧਾਮਾਂ ਦੀ ਪਵਿੱਤਰਤਾ ਦੀ ਆਜ਼ਾਦੀ ਦੇ ਲਈ, ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਜੂਝਦੇ ਸਨ। ਪਰ ਹੁਣ ਜਿੰਨੇ ਸ਼ਰਾਬੀ, ਕਬਾਬੀ, ਗੁੰਡੇ, ਚੋਰ, ਬਦਮਾਸ਼, ਉਹ ਸਾਰੇ ਤੁਹਾਨੂੰ ਅਕਾਲੀ ਦਲ ਬਾਦਲ ਦੇ ਵਿੱਚ ਜਿਹੜਾ ਆ ਉਹ ਮਿਲ ਜਾਣਗੇ। ਹੁਣ ਇਹ ਉਹ ਅਕਾਲੀ ਨਹੀਂ ਆ ਜਿਹੜਾ ਪੰਥ ਵਸੈ ਮੌਜਰਾਂ ਸਿਧਾਂਤ ਦਾ ਧਾਰਨੀ ਸੀ, ਜਾਂ ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਉਹ ਅਕਾਲੀ ਨਹੀਂ ਰਿਹਾ। ਇਹ ਕਹਿੰਦੇ ਕਿ ਬਸ ਸਾਡੀ ਸਿਆਸਤ ਚਮਕਣੀ ਚਾਹੀਦੀ ਆ, ਸਾਨੂੰ ਪੰਥ ਦੇ ਸਿਧਾਂਤਾਂ ਦੇ ਨਾਲ ਕੋਈ ਵੀ ਜਿਹੜਾ ਲੈਣਾ ਦੇਣਾ ਨਹੀਂ ਆ।
ਹੂੰ
ਤੇ ਜੋ ਕੁਝ ਹੁਣ ਬਾਦਲ ਕੇ ਕਰ ਰਹੇ ਆ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਖੁੱਲ੍ਹਮ ਖੁੱਲੀ ਜਿਹੜੀ ਆ ਚੁਣੌਤੀ ਦਿੱਤੀ ਗਈ ਆ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਾਂ ਕਿਹਾ ਗਿਆ ਕਿ ਇਹ ਜਿਹੜੀ ਲੀਡਰਸ਼ਿਪ ਆ ਇਹ ਅਯੋਗ ਆ, ਭਾਵ ਕਿ ਪੰਥ ਦੀ ਅਤੇ ਅਕਾਲੀ ਦਲ ਦੀ ਅਗਵਾਈ ਕਰਨ ਦੇ ਇਹ ਯੋਗ ਨਹੀਂ ਹੈਗੀ, ਨਕਾਰ ਚੁੱਕੇ ਹੋਏ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ।
ਹੂੰ
ਪਰ ਬਾਦਲ ਕੇ ਉਹ ਦੁਬਾਰਾ ਫਿਰ ਪੰਥ ਦੇ ਸਿਰ ਉੱਤੇ, ਪੰਜਾਬ ਦੇ ਲੋਕਾਂ ਦੇ ਸਿਰ ਉੱਤੇ ਬੈਠਣਾ ਚਾਹੁੰਦੇ ਆ।
ਜੀ।
ਅਕਾਲੀ ਦਲ ਉੱਤੇ ਉਹਨਾਂ ਨੇ ਦੁਬਾਰਾ ਜਿਹੜਾ ਕਬਜ਼ਾ ਆ ਉਹ ਬਣਾਇਆ ਹੋਇਆ, ਉਹ ਤਾਂ ਚੋਣਾਂ ਲੜਨ ਦੀਆਂ ਤਿਆਰੀਆਂ ਕਰੀ ਫਿਰਦੇ ਆ ਤੇ ਜੋ ਕੁਝ ਉਹਨਾਂ ਨੇ ਦੋਸ਼ ਕਬੂਲੇ ਆ ਤੇ ਹੁਣ ਉਹ ਉਹਨਾਂ ਸਾਰਿਆਂ ਤੋਂ ਜਿਹੜਾ ਆ ਉਹ ਮੁੱਕਰ ਰਹੇ ਆ।
ਹੂੰ ਹੂੰ ਹੂੰ
ਤੇ ਬਾਦਲ ਕੇ ਕਹਿਣ ਤੋਂ ਭਾਵ ਕਿ ਸੁਧਰੇ ਨਹੀਂ ਆ, ਉਹ ਅੱਜ ਵੀ ਪੰਥ ਤੇ ਪੰਜਾਬ ਦੇ ਨਾਲ ਖੁੱਲ੍ਹ ਕੇ ਜਿਹੜੀਆਂ ਗੱਦਾਰੀਆਂ ਆ ਉਹ ਕਰਨਗੇ।
ਹੂੰ ਹੂੰ। ਸੁਖਬੀਰ ਸਿੰਘ ਬਾਦਲ ਇੱਕ ਗੱਲ ਉੱਥੇ ਕਰਦੇ ਆ ਜਦੋਂ ਉਹ ਬਿਆਨ ਦੇ ਰਹੇ ਹੁੰਦੇ, ਉਹ ਉਸ ਵੇਲੇ ਕਹਿੰਦੇ ਆ ਕਿ ਤੁਸੀਂ ਮੰਨ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਇਦਾਂ ਕਰੇਗੀ? ਲੋਕਾਂ ਨੂੰ ਹਲੂਣਦਿਆਂ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਹ ਮੰਨਿਆ ਜਾ ਸਕਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਐਂ ਕਰਨਗੇ। ਤੁਹਾਨੂੰ ਇਹ ਲੱਗਦਾ ਹੈ ਕਿ ਇਹ ਗੱਲਾਂ ਵਾਜਬ ਨੇ? ਮਤਲਬ ਇੱਕ ਪਾਸੇ ਤਾਂ ਪਹਿਲਾਂ ਹੀ ਆਲਰੇਡੀ ਉਹ ਮੰਨ ਚੁੱਕੇ ਆ ਉਹ ਸਾਰੀਆਂ ਗੱਲਾਂ, ਤੇ ਹੁਣ ਉਹ ਇਦਾਂ ਦੀਆਂ ਸਟੇਟਮੈਂਟਸ ਦੇ ਰਹੇ ਆ। ਐ ਨਹੀਂ ਲੱਗਦਾ ਕਿ ਸਿੱਧਾ ਸਿੱਧਾ ਫੈਸਲੇ ਦੇ ਉੱਤੇ ਹੀ ਸਵਾਲ ਖੜਾ ਹੋ ਰਿਹਾ ਇਸ ਸਟੇਟਮੈਂਟ ਤੋਂ ਬਾਅਦ?
ਦੇਖੋ, ਅਕਾਲੀ ਦਲ ਤੇ ਬਾਦਲ ਦਲ ਦੇ ਵਿੱਚ ਬਹੁਤ ਵੱਡਾ ਫਰਕ ਹੈ। ਅਕਾਲੀ ਦਲ ਤਾਂ ਨਹੀਂ ਕਰ ਸਕਦਾ, ਪਰ ਬਾਦਲ ਦਲ ਤਾਂ ਕਰ ਸਕਦਾ ਹੈ ਨਾ ਸਾਰਾ ਕੁਝ। ਬਾਦਲਾਂ ਦੇ ਰਾਜ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਅਖਵਾ ਰਿਹਾ, ਇਹਨਾਂ ਦੇ ਰਾਜ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੁੰਦੀਆਂ।
ਹੂੰ
ਇਸ ਤੋਂ ਪਹਿਲਾਂ 1 ਜੂਨ 2015 ਨੂੰ ਬੁਰਜ ਜਵਾਹਰ ਕੇ ਦੇ ਪਿੰਡ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਗੁਰਦੁਆਰਾ ਸਾਹਿਬ ਤੋਂ ਚੋਰੀ ਕੀਤਾ ਜਾਂਦਾ ਆ।
ਹੂੰ
ਚੋਰੀ ਕਰਨ ਤੋਂ ਬਾਅਦ ਪੋਸਟਰ ਲਗਾਏ ਜਾਂਦੇ ਆ ਸਿਰਸੇ ਵਾਲੇ ਦੇ ਚੇਲਿਆਂ ਵੱਲੋਂ ਕਿ ਸਿੱਖੋ, ਤੁਹਾਡਾ ਗੁਰੂ ਸਾਡੇ ਕੋਲ ਆ, ਜੇ ਹਿੰਮਤ ਆ ਤੇ ਬਚਾ ਲਵੋ। ਪਰ ਬਾਦਲ ਸਰਕਾਰ ਦੇ ਵੱਲੋਂ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਜਿਹਨੇ ਉਹ ਪਾਵਨ ਸਰੂਪ ਚੋਰੀ ਕਰਵਾਇਆ ਸੀ ਗੁਰਦੇਵ ਪ੍ਰੇਮੀ, ਉਹਦੀ ਗੁਰਦੁਆਰੇ ਦੇ ਸਾਹਮਣੇ ਦੁਕਾਨ ਸੀ, ਬਾਦਲ ਦਲ ਨੇ ਕਦੀ ਉਹਨੂੰ ਸਖਤੀ ਦੇ ਨਾਲ ਗ੍ਰਿਫਤਾਰ ਕਰਕੇ ਉਹਦੀ ਪੁੱਛਗਿੱਛ ਹੀ ਨਹੀਂ ਕੀਤੀ, ਨਹੀਂ ਤਾਂ ਸਾਰੀ ਗੱਲ ਉਦੋਂ ਹੀ ਸਾਹਮਣੇ ਆ ਜਾਣੀ ਸੀ।
ਹੂੰ
ਪਰ ਬਾਅਦ ਵਿੱਚ ਵੇਖੋ ਕਿ ਅਕਤੂਬਰ ਦੇ ਵਿੱਚ ਤਕਰੀਬਨ 12 ਕੁ ਅਕਤੂਬਰ ਦੇ ਲਾਗੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਗਾੜੀ ਦੇ ਵਿੱਚ, ਕੋਟਕਪੂਰਾ ਦੇ ਵਿੱਚ ਅੰਗ ਖਿਲਾਰੇ ਜਾਂਦੇ ਆ, ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਦੀਆਂ ਆ।
ਹੂੰ
ਤੇ ਜਦੋਂ ਸੰਗਤਾਂ ਇਨਸਾਫ ਦੇ ਲਈ ਸੰਘਰਸ਼ ਕਰ ਰਹੀਆਂ ਹੁੰਦੀਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਹੁੰਦੀਆਂ ਮੋਰਚੇ ਤੇ, ਉਹਨਾਂ ਸੰਗਤਾਂ ਦੇ ਉੱਤੇ ਸੁਖਬੀਰ ਬਾਦਲ ਦੇ ਹੁਕਮ ਦੇ ਉੱਤੇ ਸੁਮੇਧ ਸੈਣੀ ਤੇ ਹੋਰ ਉਮਰਾ ਨੰਗਲ ਵਰਗੇ ਅਫਸਰਾਂ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ, ਦੋ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਹ ਤਾਂ ਸਾਰਾ ਕੁਝ ਪ੍ਰਤੱਖ ਸਾਹਮਣੇ ਆ। ਸੁਖਬੀਰ ਬਾਦਲ ਜਿਹੜਾ ਆ ਉਹ ਕਿਵੇਂ ਜਿਹੜਾ ਆ ਉਹ ਮੁੱਕਰ ਸਕਦਾ ਹੈ?
ਹੂੰ
ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ ਆ ਤੇ ਜਿਹੜੇ ਇਨਸਾਫ ਮੰਗ ਰਹੇ ਸੀ ਦੋ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਬਾਕੀਆਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਕਿਸੇ ਦੀ ਅੱਖ ਕੱਢ ਦਿੱਤੀ ਗਈ, ਕਿਸੇ ਦੀ ਲੱਤ ਤੋੜ ਦਿੱਤੀ ਗਈ, ਅਨੇਕਾਂ ਸੰਗਤਾਂ ਨੂੰ ਜਿਹੜਾ ਜ਼ਖਮੀ ਆ ਉਹ ਕੀਤਾ ਗਿਆ।
ਹੂੰ
ਤੇ ਉਸ ਤੋਂ ਬਾਅਦ ਤੁਸੀਂ ਇਹ ਵੀ ਦੇਖੋ, ਗੁਰਦੇਵ ਪ੍ਰੇਮੀ ਜਿਹੜਾ ਜਿਹਨੇ ਪਾਵਨ ਸਰੂਪ ਚੋਰੀ ਕਰਾਇਆ, ਉਹਨੂੰ ਬਾਦਲ ਸਰਕਾਰ ਤਾਂ ਕੁਝ ਨਹੀਂ ਕਹਿੰਦੀ, ਪਰ ਉਹਨੂੰ ਤਿੰਨ ਸਿੰਘਾਂ ਦੇ ਵੱਲੋਂ ਸੋਧ ਦਿੱਤਾ ਜਾਂਦਾ ਆ, ਉਹਨੂੰ ਮਾਰ ਦਿੱਤਾ ਜਾਂਦਾ ਆ।
ਹੂੰ
ਤੇ ਬਾਦਲ ਦਲ ਉਹ ਗੁਰਦੇਵ ਪ੍ਰੇਮੀ ਦੀ ਘਰਵਾਲੀ ਨੂੰ ਪੁਲਿਸ ਦੇ ਵਿੱਚ ਜਿਹੜਾ ਨੌਕਰੀ ਆ ਉਹ ਦਿੰਦਾ ਆ। ਕਹਿਣ ਤੋਂ ਭਾਵ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਦੁਸ਼ਟਾਂ ਨੂੰ ਉਹ ਬਾਦਲ ਦਲ ਬਚਾਉਂਦਾ ਆ। ਇਹ ਗੱਲ ਖੁੱਲ੍ਹਮ ਖੁੱਲੀ ਸਾਰੇ ਸੰਸਾਰ ਦੇ ਸਾਹਮਣੇ ਆ, ਤੇ ਬਾਦਲ ਦਲ ਜਿਹੜਾ ਆ ਉਹ ਕਿਵੇਂ ਮੁੱਕਰ ਸਕਦਾ ਆ?
ਮੈਂ ਬਿਲਕੁਲ ਭਾਈ ਸਾਹਿਬ ਇਹ ਤੇ ਜ਼ਰੂਰ ਪੁੱਛਣਾ ਚਾਹੁੰਦਾ ਕਿ ਹੁਣ ਜਿਹੜੀ ਇਹ ਟਿੱਪਣੀ ਸਾਹਮਣੇ ਆਈ ਹੈ, ਹੁਣ ਇੱਕ ਨੈਰੇਟਿਵ ਜ਼ਰੂਰ ਉੱਭਰਨ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਇਸ ਤੋਂ ਬਾਅਦ ਇੱਕ ਨਵਾਂ ਕਮਬੈਕ ਕਰਨ ਜਾ ਰਿਹਾ ਆ, ਰੀਲਾਂਚ ਕੀਤਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਨੂੰ। ਤੁਸੀਂ ਮੰਨਦੇ ਹੋ ਕਿ ਇਹ ਕੁਝ ਹੋ ਰਿਹਾ ਹੈ ਪੰਥਕ ਸਿਆਸਤ ਦੇ ਵਿੱਚ?
ਜੋ ਮਰਜ਼ੀ ਕਰ ਲਵੇ, ਜਿਹੜੀ ਗੱਲ ਹਰਸਿਮਰਤ ਕੌਰ ਬਾਦਲ ਨੇ ਕਹੀ ਸੀ ਨਾ ਕਿ ਬੇਅਦਬੀ ਕਰਨ ਵਾਲੇ, ਕਰਵਾਉਣ ਵਾਲਿਆਂ ਤੇ ਉਹਦੇ ਉੱਤੇ ਸਿਆਸਤ ਕਰਨ ਵਾਲਿਆਂ ਦਾ ਕੁਝ ਨਾ ਰਹੇ, ਤੇ ਤੁਸੀਂ ਦੇਖਿਓ ਕਿ ਬਾਦਲ ਕਿਆਂ ਦਾ ਕੁਝ ਨਹੀਂ ਰਹਿਣਾ, ਕਿਉਂਕਿ ਇਹਨਾਂ ਦੇ ਰਾਜ 'ਚ ਬੇਅਦਬੀਆਂ ਹੋਈਆਂ, ਬੇਅਦਬੀ ਦੇ ਦੁਸ਼ਟਾਂ ਨੂੰ ਇਹਨਾਂ ਨੇ ਬਚਾਇਆ, ਇਹਨਾਂ ਨੇ ਸਿਆਸਤ ਵੀ ਕੀਤੀ, ਕੈਪਟਨ ਨੇ ਵੀ ਕੀਤੀ ਤੇ ਸੁਖਬੀਰ ਬਾਦਲ ਨੇ ਵੀ ਕੀਤੀ। ਤੇ ਜਿਹੜੀ ਖੱਡ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਡਿੱਗਾ ਸੀ, ਉਸੇ ਖੱਡ ਦੇ ਵਿੱਚ ਜਿਹੜਾ ਕੈਪਟਨ ਅਮਰਿੰਦਰ ਸਿੰਘ ਆ ਉਹ ਵੀ ਡਿੱਗ ਪਿਆ। ਤੇ ਜੇਕਰ ਇਹ ਵੀ Bhagwant Mann ਵੀ ਸਿਆਸਤ ਕਰਦਾ ਰਿਹਾ, ਇਹਨੇ ਵੀ ਬੇਅਦਬੀ ਦੇ ਦੋਸ਼ੀਆਂ ਨੂੰ ਨਾ ਸਜ਼ਾਵਾਂ ਦਿੱਤੀਆਂ, ਤੇ ਇਹ ਵੀ ਉਸੇ ਖੱਡ ਦੇ ਵਿੱਚ ਡਿੱਗੇਗਾ। ਬਾਕੀ ਸੁਖਬੀਰ ਬਾਦਲ ਹੁਣ ਜੋ ਮਰਜ਼ੀ ਕਰ ਲਵੇ ਆਪਣੇ ਪੈਰ ਲਾਉਣ ਦੇ ਵਾਸਤੇ, ਲੇਕਿਨ ਪੰਥ ਅਤੇ ਪੰਜਾਬ ਦੇ ਲੋਕ ਇਹਨਾਂ ਨੂੰ ਕਦੀ ਵੀ ਜਿਹੜਾ ਮਾਫ ਆ ਉਹ ਨਹੀਂ ਕਰਨਗੇ। ਹੁਣ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਇਹਨਾਂ ਨੇ ਆਪਣੇ ਦੋਸ਼ ਜਿਹੜੇ ਉਹ ਕਬੂਲ ਕਰ ਲਏ ਹੋਏ ਆ। ਇਹ ਕਿਵੇਂ ਭੱਜ ਸਕਦਾ? ਜਦੋਂ ਜਥੇਦਾਰਾਂ ਨੇ ਪੁੱਛਿਆ ਕਿ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਬੁੱਚੜ ਪੁਲਿਸ ਅਫਸਰਾਂ ਨੂੰ ਕਿ ਤੁਸੀਂ ਤਰੱਕੀਆਂ ਦਿੱਤੀਆਂ, ਸੁਖਬੀਰ ਬਾਦਲ ਕਹਿ ਰਿਹਾ ਕਿ ਹਾਂਜੀ, ਕਿਉਂਕਿ ਉਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਸੁਮੇਧ ਸੈਣੀ ਜਾਂ ਇਜ਼ਹਾਰ ਆਲਮ ਵਿਰਕ ਵਰਗੇ ਜਿਨ੍ਹਾਂ ਨੇ ਕੈਟ ਸੈਨਾ ਬਣਾ ਕੇ ਸਿੱਖ ਨੌਜਵਾਨੀ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਸਿੱਖ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਸੀ। ਪ੍ਰਕਾਸ਼ ਸਿੰਘ ਬਾਦਲ ਤਾਂ 1997 ਤੋਂ ਪਹਿਲਾਂ ਕਹਿੰਦਾ ਸੀ ਕਿ ਅਸੀਂ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ ਬੁੱਚੜ ਪੁਲਿਸ ਅਫਸਰਾਂ ਨੂੰ, ਬਾਅਦ ਵਿੱਚ ਇਹਨਾਂ ਨੇ ਸੁਮੇਧ ਸੈਣੀ ਨੂੰ ਡੀਜੀਪੀ ਲਾ ਦਿੱਤਾ, ਇਜ਼ਹਾਰ ਆਲਮ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹਨਾਂ ਨੇ ਸੀਨੀਅਰ ਮੀਤ ਪ੍ਰਧਾਨ ਬਣਾ ਦਿੱਤਾ। ਇਹਨਾਂ ਦੇ ਇੱਕ ਕਾਰੇ ਥੋੜੀ ਆ, ਬੇਅੰਤ ਇਹਨਾਂ ਦੇ ਕਾਰੇ ਆ। ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੀਆਂ ਗੁਰੂ ਦੀਆਂ ਗੋਲਕਾਂ ਦੀ ਵੀ ਜਿਹੜੀ ਇਹਨਾਂ ਨੇ ਦੁਰਵਰਤੋਂ ਕੀਤੀ, ਸੁਖਬੀਰ ਬਾਦਲ ਖੁਦ ਮੰਨ ਕੇ ਗਿਆ ਆ ਕਿ 95 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਆ ਸਿਰਸੇ ਵਾਲੇ ਦੀ ਮਾਫੀ ਨੂੰ ਸਹੀ ਠਹਿਰਾਉਣ ਦੇ ਵਾਸਤੇ ਗੁਰੂ ਦੀ ਗੋਲਕ ਦੇ ਵਿੱਚੋਂ ਦਵਾਏ ਗਏ, ਤੇ ਉਹ ਜਿਹੜਾ ਪੈਸਾ ਆ ਕੁਝ ਹੱਦ ਤੱਕ, ਹਾਲੇ ਸਾਰਾ ਤਾਂ ਨਹੀਂ ਹੋਇਆ, ਪਰ ਕੁਝ ਕੁ ਪੈਸੇ ਜਿਹੜੇ ਉਹ ਵਾਪਸ ਸੁਖਬੀਰ ਬਾਦਲ ਵੱਲੋਂ, ਢੀਂਡਸਾ ਵੱਲੋਂ ਅਤੇ ਸ਼ਾਇਦ ਉਹਦੇ ਵਿੱਚ ਲੰਗਾਹ ਵੀ ਆ, ਉਹਨਾਂ ਦੇ ਵੱਲੋਂ ਦਿੱਤੇ ਗਏ ਆ, ਬਾਕੀ ਕੁਝ ਆਗੂਆਂ ਦੇ ਵੱਲੋਂ ਰਹਿ ਗਏ ਆ। ਇਹ ਤਾਂ ਉਹ ਪੈਸੇ ਜਿਹੜੇ ਉਹ ਵਾਪਸ ਕਰ ਰਹੇ, ਆਪਣੇ ਜਿਹੜੇ ਗੁਨਾਹ ਆ ਉਹ ਕਬੂਲ ਲਏ ਆ। ਪਰ ਜੇਕਰ ਹੁਣ ਮੁੱਕਰਦੇ ਵੀ ਆ ਤੇ ਤੁਸੀਂ ਦੇਖੋ ਇਹਨਾਂ ਦਾ ਹੋਰ ਵੀ ਜ਼ਿਆਦਾ ਜਿਹੜਾ ਬੇੜਾ ਗਰਕ ਆ ਉਹ ਹੋਏਗਾ, ਪੰਜਾਬ ਦੇ ਲੋਕਾਂ ਦਾ ਇਹਨਾਂ ਦੇ ਉੱਤੋਂ ਹੋਰ ਵੀ ਜ਼ਿਆਦਾ ਜਿਹੜਾ ਵਿਸ਼ਵਾਸ ਆ ਉਹ ਉੱਠੇਗਾ।
ਤੇ ਭਾਈ ਸਾਹਿਬ, ਪ੍ਰਧਾਨ ਸਾਹਿਬ ਤਾਂ ਕਹਿੰਦੇ ਆ, ਬਾਦਲ ਸਾਹਿਬ ਤਾਂ ਕਹਿੰਦੇ ਆ ਕਿ ਸਾਰਾ ਕੁਝ ਮੈਂ ਆਪਣੀ ਝੋਲੀ ਪਵਾ ਲਿਆ, ਸਾਰਾ ਕੁਝ ਅਸੀਂ ਆਪਣੀ ਝੋਲੀ ਦੇ ਵਿੱਚ ਪਵਾ ਲਿਆ। ਹਾਲਾਂਕਿ ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਅਸੀਂ ਨਹੀਂ ਕੀਤਾ, ਇਹ ਏਦਾਂ ਕਹਿਣਾ ਵੀ ਵਾਜਬ ਨਹੀਂ ਹੋਵੇਗਾ, ਪਰ ਸੁਖਬੀਰ ਬਾਦਲ ਦੀ ਸਟੇਟਮੈਂਟ ਜਿਹੜੀ ਆਈ ਹੈ ਉਹਦੇ ਵਿੱਚ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਅਸੀਂ ਤਾਂ ਅਲਟੀਮੇਟਲੀ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ। ਇਹ ਐਂ ਪ੍ਰਤੀਤ ਹੋਇਆ ਜਿਵੇਂ ਕਹਿੰਦੇ ਪਏ ਆ ਕਿ ਠੀਕ ਹੈ, ਉੱਥੇ ਕਬੂਲ ਹੋਇਆ ਸਾਰਾ ਕੁਝ, ਪਰ ਅਲਟੀਮੇਟਲੀ ਉਹ ਕਬੂਲਿਆ ਨਹੀਂ, ਅਸੀਂ ਝੋਲੀ ਪਾਇਆ ਆ। ਐਂ ਤੁਹਾਨੂੰ ਵੀ ਲੱਗਿਆ?
ਦੇਖੋ, ਝੋਲੀ 'ਚ ਤੇ ਇਹਨਾਂ ਨੂੰ ਪਾਉਣਾ ਹੀ ਪੈਣਾ ਸੀ, ਕਿਉਂਕਿ ਜਥੇਦਾਰਾਂ ਨੇ ਜਿਸ ਸਮੇਂ ਦੀਆਂ ਗੱਲਾਂ ਕੀਤੀਆਂ ਉਹ ਸਾਰੇ ਕਾਰੇ ਇਹਨਾਂ ਦੇ ਰਾਜ ਦੇ ਵਿੱਚ ਹੋਏ, ਜਦੋਂ 1997 ਤੋਂ ਲੈ ਕੇ 2002 ਤੱਕ ਬਾਦਲਾਂ ਦੀ ਸਰਕਾਰ ਸੀ ਤੇ ਜਾਂ ਫਿਰ 2007 ਤੋਂ ਲੈ ਕੇ ਤੇ 17 ਤੱਕ ਇਹਨਾਂ ਦੀਆਂ ਤਿੰਨ ਸਰਕਾਰਾਂ ਤੇ ਜਿਹੜੇ ਕਾਰਿਆਂ ਦੀਆਂ ਗੱਲਾਂ ਹੋਈਆਂ ਉਹ ਸਾਰੇ ਇਹਨਾਂ ਦੇ ਰਾਜ ਦੇ ਵਿੱਚ ਹੋਏ।
ਹੂੰ
ਤੇ ਜੇ ਇਹ ਵੀ ਦੱਸ ਦੇਣ ਜੇ ਇਹਨਾਂ ਨੇ ਨਹੀਂ ਕੀਤੇ ਤੇ ਇਹਨਾਂ ਤੋਂ ਕਰਵਾਏ ਕਿਹਨੇ ਆ?
ਹੂੰ ਹੂੰ
ਦੱਸ ਦੇਣ ਕਿ ਮੋਦੀ ਨੇ ਕਰਾਏ ਆ, ਅਮਿਤ ਸ਼ਾਹ ਨੇ ਕਰਾਏ ਆ ਜਾਂ ਕਿਸੇ ਹੋਰ ਭਾਰਤੀ ਏਜੰਸੀਆਂ ਨੇ ਕਰਵਾਏ ਆ। ਫਿਰ ਜਥੇਦਾਰ ਸਾਹਿਬ ਨੂੰ ਉਦੋਂ ਜਵਾਬ ਦੇ ਦਿੰਦੇ ਕਿ ਭਾਈ ਅਸੀਂ ਕੀਤੇ ਆ ਪਰ ਸਾਡੇ ਤੋਂ ਕਰਵਾਏ ਇਹਨਾਂ ਨੇ।
ਹੂੰ
ਫਿਰ ਉਦੋਂ ਜਿਹੜੀ ਗੱਲ ਆ ਉਹ ਸਪਸ਼ਟ ਕਰ ਦਿੰਦੇ, ਭਾਵੇਂ ਤੁਹਾਡੇ ਤੋਂ ਕਰਵਾਏ ਆ, ਚਾਹੇ ਤੁਸੀਂ ਆਪ ਕੀਤੇ ਆ, ਚਾਹੇ ਜਿਵੇਂ ਦੇ ਮਰਜ਼ੀ ਹਾਲਾਤ ਆ, ਇਹਨਾਂ ਨੇ ਪੰਥ ਅਤੇ ਪੰਜਾਬ ਦੇ ਨਾਲ ਖੁੱਲ੍ਹ ਕੇ ਜਿਹੜੀਆਂ ਗਦਾਰੀਆਂ ਆ ਉਹ ਕੀਤੀਆਂ। ਤੁਸੀਂ ਦੇਖੋ ਕਿ ਸਿਰਸੇ ਵਾਲੇ ਨੇ ਹੁਣ ਤੱਕ ਕਿੰਨੇ ਸਿੰਘ ਸ਼ਹੀਦ ਕਰ ਦਿੱਤੇ ਆ, ਪਰ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਇਹ ਮਾਫੀ ਆ ਇਹ ਦੁਬਾਰੇ ਇਹਨਾਂ ਦੇ ਗੁਨਾਹ ਬਖਸ਼ਣਯੋਗ ਨਹੀਂ ਹੈਗੇ।
ਹੂੰ
ਜਿਹੜੀ ਇਹ ਗੱਲ ਅਸੀਂ ਕਹਿੰਦੇ ਹੁੰਦੇ ਕਿ ਸੁਖਬੀਰ ਬਾਦਲ ਇਹ ਪੰਥ ਅਤੇ ਪੰਜਾਬ ਦਾ ਸਭ ਤੋਂ ਵੱਡਾ ਗੱਦਾਰ ਆ, ਤੇ ਇਹ ਜਿਹੜੇ ਦੋਵੇਂ ਪਿਓ ਪੁੱਤ ਆ ਇਹਨਾਂ ਦਾ ਰਾਜ ਉਵੇਂ ਦਾ ਹੀ ਸੀ ਜਿਵੇਂ ਸਿੱਖਾਂ ਦੇ ਲਈ ਅਬਦਾਲੀ ਦਾ ਰਾਜ ਸੀ, ਮੀਰ ਮੰਨੂ ਦਾ ਰਾਜ ਸੀ, ਜ਼ਕਰੀਆ ਖਾਨ ਦਾ ਰਾਜ ਸੀ, ਉਦੋਂ ਵੀ ਸਿੱਖਾਂ ਨੂੰ ਖੋਹਿਆ ਜਾਂਦਾ ਰਿਹਾ।
ਹੂੰ
ਤੇ ਇਹਨਾਂ ਦੇ ਰਾਜ ਦੇ ਵਿੱਚ ਵੀ ਵੇਖੋ ਕਿੰਨੇ ਸਿੰਘਾਂ ਦੀਆਂ ਜਿਹੜੀਆਂ ਸ਼ਹੀਦੀਆਂ ਹੋ ਜਾਂਦੀਆਂ।
ਹੂੰ
ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਰੁਕਵਾਉਣ ਦੇ ਲਈ ਸਿੰਘ ਸੰਘਰਸ਼ ਕਰਦੇ ਆ ਤੇ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਗੁਰਦਾਸਪੁਰ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਂਦਾ ਆ।
ਹੂੰ
ਸਿਰਸੇ ਵਾਲੇ ਨੇ ਗੁਰੂ ਸਾਹਿਬ ਜੀ ਦਾ ਸਵਾਂਗ ਰਚਾਇਆ, ਉਹਦਾ ਵਿਰੋਧ ਕੀਤਾ ਜਾਂਦਾ ਸੀ ਪੰਥ ਦੇ ਵੱਲੋਂ, ਤੇ ਭਾਈ ਕਮਲਜੀਤ ਸਿੰਘ ਸੁਨਾਮ ਨੂੰ ਸ਼ਹੀਦ ਕਰ ਦਿੱਤਾ, ਭਾਈ ਹਰਮੰਦਰ ਸਿੰਘ ਡੱਬਵਾਲੀ ਨੂੰ ਸ਼ਹੀਦ ਕਰ ਦਿੱਤਾ, ਭਾਈ ਬਲਕਾਰ ਸਿੰਘ ਜਾਮਾ ਰਾਏ ਨੂੰ ਸ਼ਹੀਦ ਕਰ ਦਿੱਤਾ।
ਹੂੰ
ਆ ਜਦੋਂ ਜਲੰਧਰ ਦੇ ਲਾਗੇ ਨੂਰ ਮਹਿਲ ਦੇ ਵਿੱਚ ਆਸ਼ੂਤੋਸ਼ ਲਾਈਟਾਂ ਵਾਲੇ ਨੇ ਜਿਹੜਾ ਪਖੰਡੀ ਸੀ, ਉਹਨੇ ਜਦੋਂ ਆਪਣਾ ਸਮਾਗਮ ਰਚਾਉਣਾ ਚਾਹਿਆ ਤੇ ਲੁਧਿਆਣੇ ਦੇ ਵਿੱਚ, ਜਲੰਧਰ ਵਿੱਚ ਉਹਦਾ ਡੇਰਾ ਆ, ਤੇ ਜਦੋਂ ਲੁਧਿਆਣੇ 'ਚ ਉਹਦਾ ਸਮਾਗਮ ਹੋ ਰਿਹਾ ਸੀ, ਸਿੱਖਾਂ ਨੇ ਰੋਕਣਾ ਚਾਹਿਆ ਤੇ ਬਾਦਲ ਸਰਕਾਰ ਨੇ ਉੱਥੇ ਭਾਈ ਦਰਸ਼ਨ ਸਿੰਘ ਲੋਹਾਰਾ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਤੇ ਕਈ ਸਿੰਘਾਂ ਨੂੰ ਜਿਹੜਾ ਜ਼ਖਮੀ ਕਰ ਦਿੱਤਾ।
ਹੂੰ
ਭਾਈ ਕ੍ਰਿਸ਼ਨ ਭਗਵਾਨ ਸਿੰਘ ਨੂੰ ਇਹਨਾਂ ਨੇ ਸ਼ਹੀਦ ਕੀਤਾ, ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਇਹਨਾਂ ਨੇ ਸ਼ਹੀਦ ਕੀਤਾ, ਇਸੇ ਤਰ੍ਹਾਂ ਭਾਈ ਸੋਹਣ ਸਿੰਘ ਨੂੰ ਇਹਨਾਂ ਨੇ ਸ਼ਹੀਦ ਕੀਤਾ, ਭਾਈ ਕੁਲਵੰਤ ਸਿੰਘ ਵਰਪਾਲ ਨੂੰ ਜੇਲ੍ਹ ਦੇ ਵਿੱਚ ਜਿਹੜਾ ਆ ਸ਼ਹੀਦ ਆ ਉਹ ਕਰ ਦਿੱਤਾ।
ਹੂੰ
ਬੜੀਆਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆ ਉਹ ਦੱਸੀਆਂ ਜਾ ਸਕਦੀਆਂ ਜਿੱਥੇ ਇਹਨਾਂ ਨੇ ਪੰਥ ਅਤੇ ਪੰਜਾਬ ਵਿਰੋਧੀ ਕਾਰੇ ਜਿਹੜੇ ਕੀਤੇ। ਤੇ ਜੇ ਸੁਖਬੀਰ ਬਾਦਲ ਹੁਣ ਦੁੱਧ ਧੋਤਾ ਬਣਨ ਦਾ ਜਿਹੜਾ ਯਤਨ ਕਰ ਰਿਹਾ ਆ, ਸੋ ਇਸ ਤਰ੍ਹਾਂ ਨਹੀਂ ਹੋਣਾ। ਇਹ ਇਹਨਾਂ ਦੇ ਉੱਤੇ ਇੰਨਾ ਵੱਡਾ ਦਾਗ ਲੱਗ ਚੁੱਕਾ ਆ ਕਿ ਇਹਨਾਂ ਦੇ ਮਰਨ ਤੋਂ ਬਾਅਦ ਵੀ ਨਹੀਂ ਧੁੱਪਣਾ। ਪ੍ਰਕਾਸ਼ ਸਿੰਘ ਬਾਦਲ ਮਰ ਚੁੱਕਾ, ਪਰ ਉਹਦੇ ਮਰਨ ਤੋਂ ਬਾਅਦ ਵੀ ਉਹਦੇ ਤੋਂ ਫਖਰੇ ਕੌਮ ਜਿਹੜਾ ਅਵਾਰਡ ਆ ਉਹ ਖੋਹਿਆ ਗਿਆ ਆ।
ਹੂੰ
ਕਹਿਣ ਤੋਂ ਭਾਵ ਕਿ ਉਹ ਫਖਰੇ ਕੌਮ ਨਹੀਂ ਆ, ਉਹ ਪੰਥ ਰਤਨ ਨਹੀਂ ਆ।
ਹੂੰ
ਜੇਕਰ ਉਹ ਪੰਥ ਰਤਨ ਨਹੀਂ ਆ, ਉਹਦੇ ਤੋਂ ਖੋਹ ਲਿਆ ਗਿਆ ਫਖਰੇ ਕੌਮ, ਇਹਦਾ ਮਤਲਬ ਕਿ ਉਹ ਹੁਣ ਪੰਥ ਦੇ ਗੱਦਾਰ ਆ।
ਸੋ ਮਰਨ ਤੋਂ ਬਾਅਦ ਵੀ ਉਹਨਾਂ ਦਾ ਜਿਹੜਾ ਖਹਿੜਾ ਆ ਉਹ ਨਹੀਂ ਛੁੱਟਿਆ। ਤੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਇਸ ਤਰ੍ਹਾਂ ਦੇ ਜਿਹੜੇ ਜ਼ੁਲਮ ਕੀਤੇ ਆ, ਇਹ ਇਸ ਤਰ੍ਹਾਂ ਦੇ ਦਰਿੰਦੇ ਆ, ਜਿਵੇਂ ਕਿ ਅਬਦਾਲੀ ਸੀ, ਜ਼ਕਰੀਆ ਖਾਨ ਸੀ, ਮੀਰ ਮੰਨੂ ਸੀ, ਫਰੁਖਸੀਅਰ ਸੀ, ਇੰਦਰਾ ਗਾਂਧੀ ਸੀ, ਜਨਰਲ ਡਾਇਰ ਸੀ, ਉਹਦੇ ਵਾਂਗ ਹੀ ਇਹਨਾਂ ਨੇ ਸਿੱਖੀ ਅਤੇ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ। ਕਾਂਗਰਸ ਨੇ ਤਾਂ ਸਿੱਖ ਹੀ ਮਾਰੇ ਆ ਨਾ, ਔਰ ਬਾਦਲ ਕਿਆਂ ਨੇ ਸਿੱਖੀ ਸਿਧਾਂਤ ਹੀ ਜਿਹੜੇ ਆ ਉਹ ਖਤਮ ਕਰਕੇ ਰੱਖ ਦਿੱਤੇ। ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਭਾਰਤੀ ਸਟੇਟ ਨੇ, ਤੇ ਅਖੌਤੀ ਅਕਾਲੀਆਂ ਨੇ, ਬਾਦਲ ਵਰਗਿਆਂ ਨੇ, ਬਰਨਾਲੇ ਵਰਗਿਆਂ ਨੇ, ਟੌਹੜੇ ਵਰਗਿਆਂ ਨੇ, ਲੌਂਗੋਵਾਲ ਵਰਗਿਆਂ ਨੇ ਜਿਹੜੀ ਆ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਹਮਲੇ ਦੀ ਜਿਹੜੀ ਆ ਉਹ ਹਮਾਇਤ ਕੀਤੀ ਆ ਇਹਨਾਂ ਨੇ। ਤੇ ਤੁਸੀਂ ਦੇਖੋ ਕਿ ਦਰਬਾਰ ਸਾਹਿਬ ਉੱਤੇ ਜਦੋਂ ਹਮਲਾ ਹੁੰਦਾ ਆ ਤੇ ਉਹ ਉਦੋਂ ਬਾਦਲ ਕੇ ਕਿੱਥੇ ਸਨ? ਉਦੋਂ ਤਾਂ ਲੌਂਗੋਵਾਲ ਵਰਗੇ, ਟੌਹੜੇ ਵਰਗੇ ਹੱਥ ਖੜੇ ਕਰਕੇ ਜਿਹੜੇ ਆ ਉਹ ਬਾਹਰ ਆ ਜਾਂਦੇ ਸਨ। ਤੇ ਬਾਅਦ ਵਿੱਚ ਜਦੋਂ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਸਨ ਤੇ KPS Gill ਵਰਗੇ DGP ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਉਹ ਗੁਪਤ ਮੀਟਿੰਗਾਂ ਕਰਦਾ ਰਿਹਾ ਆ। ਇਹ ਸਾਰੀਆਂ ਗੱਲਾਂ ਸਾਹਮਣੇ ਕਿਸੇ ਸਮੇਂ ਬਾਦਲ ਨੇ ਇਹ ਵੀ ਕਿਹਾ ਸੀ ਕਿ ਅਸੀਂ ਖਾਲਸਾ ਰਾਜ ਦੇ ਲਈ ਜਿਹੜਾ ਸੰਘਰਸ਼ ਕਰਾਂਗੇ, ਤੇ ਬਾਅਦ ਵਿੱਚ ਇਹ ਮੁੱਕਰ ਗਿਆ ਕਿ ਅਸੀਂ ਤਾਂ ਕਦੀ ਖਾਲਸਾ ਰਾਜ ਦੀ ਜਿਹੜੀ ਗੱਲ ਆ ਉਹ ਨਹੀਂ ਕੀਤੀ। ਕਹਿਣ ਤੋਂ ਭਾਵ ਕਿ ਬਾਦਲ ਦਲ ਦਾ ਦੋਹਰਾ ਜਿਹੜਾ ਆ ਉਹ ਚਿਹਰਾ ਆ, ਕਿਸੇ ਸਮੇਂ ਇਹ ਹੋਰ ਗੱਲ ਕਹਿੰਦਾ ਆ, ਦੂਜੇ ਸਮੇਂ ਉਹੀ ਗੱਲ ਨੂੰ ਜਿਹੜਾ ਆ ਉਹ ਬਦਲ ਦਿੰਦਾ ਆ।
ਮੈਂ ਬਿਲਕੁਲ ਭਾਈ ਸਾਹਿਬ, ਮੈਂ ਹੁਣ ਅੰਤ ਦੇ ਵਿੱਚ ਵੀ ਜਾਣਾ ਚਾਹੁੰਦਾ, ਮੈਂ ਪੁੱਛਣਾ ਚਾਹੁੰਦਾ ਜੋ ਸਥਿਤੀ ਹੁਣ ਬਣਦੀ ਪਈ ਹੈ, ਜਿਸ ਕਿਸਮ ਦੇ ਹਾਲਾਤ ਸਿਆਸੀ ਤੌਰ ਤੇ ਹੁਣ ਪੈਦਾ ਹੋ ਰਹੇ ਆ ਪੰਥਕ ਸਿਆਸਤ ਦੇ ਵਿੱਚ, ਇੱਕ ਪਾਸੇ ਅਕਾਲੀ ਦਲ ਕਿਹਾ ਜਾ ਰਿਹਾ ਕਿ ਕਮਬੈਕ ਕਰ ਸਕਦਾ ਹੈ ਜਾਂ ਉਸ ਲੀਹੀ ਤੇ ਚੱਲਦਾ ਪਿਆ, ਔਰ ਦੂਜੇ ਪਾਸੇ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆਉਂਦਾ ਪਿਆ। ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਸ ਨਵੇਂ ਅਕਾਲੀ ਦਲ ਨੂੰ ਵੀ ਔਰ ਇਸ ਪੁਰਾਣੇ ਅਕਾਲੀ ਦਲ ਦੇ ਕਮਬੈਕ ਨੂੰ ਕਿਵੇਂ ਦੇਖਦੇ ਹੋ, ਕੀ ਕਰ ਸਕੇਗਾ ਜਾਂ ਨਹੀਂ?
ਦੇਖੋ, ਬਾਦਲ ਕਿਆਂ ਵਾਲਾ ਜਿਹੜਾ ਅਕਾਲੀ ਦਲ ਆ, ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਅਖਵਾਉਂਦਾ, ਇਹ ਅਕਾਲੀ ਦਲ ਤਾਂ ਹੈ ਹੀ ਨਹੀਂ। ਇਹ ਕੋਈ ਅਕਾਲ ਦੇ ਪੁਜਾਰੀ ਥੋੜ੍ਹੀ ਆ। ਇਹ ਤਾਂ ਜਿਹਨੂੰ ਆਪਾਂ ਕਹਿੰਦੇ ਆ ਕਿ ਇਹ ਤਾਂ ਸਿੱਖ ਵਿਰੋਧੀਆਂ ਦੀ ਇੱਕ ਜਮਾਤ ਆ। ਜਿਵੇਂ ਕਾਂਗਰਸ ਸਿੱਖ ਵਿਰੋਧੀ ਜਮਾਤ, ਉਵੇਂ ਹੀ ਬਾਦਲ ਕਿਆਂ ਦੀ ਸਿੱਖ ਵਿਰੋਧੀ ਜਮਾਤ ਆ। ਤੇ ਜਿਹੜਾ ਨਵਾਂ ਅਕਾਲੀ ਦਲ ਪੈਦਾ ਹੋ ਰਿਹਾ ਆ, ਭਾਈ ਅੰਮ੍ਰਿਤਪਾਲ ਸਿੰਘ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਅਗਵਾਈ 'ਚ, ਜਾਂ ਇਹ ਕਹਿ ਲਈਏ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀ ਅਗਵਾਈ ਦੇ ਵਿੱਚ, ਸੋ ਉਹਦੇ ਤੋਂ ਵੀ ਮੈਂ ਸਮਝਦਾ ਹਾਂ ਕਿ ਪੰਥ ਅਤੇ ਪੰਜਾਬ ਨੂੰ ਕੋਈ ਬਹੁਤੀਆਂ ਵੱਡੀਆਂ ਆਸਾਂ ਨਹੀਂ ਸਨ, ਕਿਉਂਕਿ ਜਿਹੜੀਆਂ ਗੱਲਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤੀਆਂ ਆ, ਅੱਜ ਉਹਨਾਂ ਦਾ ਪਰਿਵਾਰ ਜਾਂ ਭਾਈ ਸਰਬਜੀਤ ਸਿੰਘ ਉਹਨਾਂ ਸਾਰੀਆਂ ਗੱਲਾਂ ਤੋਂ ਜਿਹੜਾ ਆ ਉਹ ਪਿੱਛੇ ਹਟ ਰਿਹਾ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਿਸਤਾਨ ਦੀਆਂ ਗੱਲਾਂ ਕੀਤੀਆਂ, ਪਰ ਜਿਹੜਾ ਹੁਣ ਨਵਾਂ ਅਕਾਲੀ ਦਲ ਪੈਦਾ ਹੋ ਰਿਹਾ ਆ ਉਹ ਤਾਂ ਸ਼ਰੇਆਮ ਕਹਿ ਰਿਹਾ ਆ ਕਿ ਅਸੀਂ ਖਾਲਿਸਤਾਨ ਦੇ ਹਮਾਇਤੀ ਨਹੀਂ ਹੈਗੇ, ਅਸੀਂ ਖਾਲਿਸਤਾਨ ਦੀ ਜਿਹੜੀ ਕੋਈ ਗੱਲ ਆ ਉਹ ਨਹੀਂ ਕਰਾਂਗੇ। ਸੋ ਜਦੋਂ ਕੌਮੀ ਯੋਧੇ ਭਾਈ ਸੰਦੀਪ ਸਿੰਘ ਦੀਪ ਸਿੱਧੂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਹਮਾਇਤ ਆ ਉਹ ਕੀਤੀ, ਅਮਰਗੜ੍ਹ ਵਿੱਚ ਚੋਣ ਪ੍ਰਚਾਰ ਵੀ ਕੀਤਾ, ਮਾਨ ਸਾਹਿਬ ਨੇ ਉਹਨਾਂ ਦਾ ਸਾਥ ਵੀ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਵੀ ਦਿੱਤਾ, ਤੇ ਮੈਨੂੰ ਇਹ ਵੀ ਨਹੀਂ ਸਮਝ ਆ ਰਹੀ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਕੀ ਲੋੜ ਪੈ ਗਈ ਸੀ ਨਵਾਂ ਅਕਾਲੀ ਦਲ ਬਣਾਉਣ ਦੀ। ਉਹਨਾਂ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਹਮਾਇਤ ਕਰਨੀ ਚਾਹੀਦੀ ਸੀ ਤੇ ਉਹਨਾਂ ਨੂੰ ਹੀ ਜਿਹੜਾ ਮਜ਼ਬੂਤ ਆ ਉਹ ਕਰਨਾ ਚਾਹੀਦਾ ਸੀ।
ਨਹੀਂ, ਉਹ ਬੇਸ਼ੱਕ ਇਹ ਗੱਲ ਕਹਿੰਦੇ ਆ ਕਿ ਹੁਣ ਜਿਹੜੇ ਅਕਾਲੀ ਸਿਧਾਂਤ ਹੈਗੇ ਨੇ, ਖਾਸ ਤੌਰ ਤੇ ਪੰਥਕ ਸਿਧਾਂਤ ਹੈਗੇ ਨੇ, ਉਹਨਾਂ ਨੂੰ ਬਚਾਉਣ ਵਾਸਤੇ ਸ਼ਾਇਦ ਹੁਣ ਇਹੀ ਇੱਕ ਉਪਰਾਲਾ ਰਹਿ ਗਿਆ ਆ ਤੇ ਉਹਦੇ ਵਾਸਤੇ ਉਹ ਲਾਮਬੰਦੀ ਕਰ ਰਹੇ। ਤੁਹਾਨੂੰ ਨਹੀਂ ਲੱਗਦਾ ਕਿ ਉਹ ਬਚਾ ਸਕਦੇ ਨੇ?
ਮੈਂ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਪਾਰਟੀ ਹੈ ਆ ਜਿਹਦੀ ਗੱਲ ਦੀਪ ਸਿੱਧੂ ਨੇ ਵੀ ਕੀਤੀ ਆ ਕਿ ਜਿਹੜੀ ਪਾਰਟੀ ਪਿਛਲੇ 40 ਸਾਲਾਂ ਤੋਂ ਇੱਕੋ ਸਿਧਾਂਤ ਉੱਤੇ ਖੜੀ ਏ, ਉਹਨੇ ਪੰਜਾਬ ਦੀ ਪਹਿਰੇਦਾਰੀ ਵੀ ਕੀਤੀ ਏ ਤੇ ਪੰਥਕ ਸਿਧਾਂਤਾਂ ਦੀ ਗੱਲ ਵੀ ਕੀਤੀ ਏ, ਸੰਤ ਜਰਨੈਲ ਸਿੰਘ ਦੀ ਗੱਲ ਵੀ ਕੀਤੀ ਏ, ਸਿੱਖ ਸੰਘਰਸ਼ ਦੀ ਗੱਲ ਵੀ ਕੀਤੀ ਏ, ਤੇ ਨਵਾਂ ਅਕਾਲੀ ਦਲ ਬਣਾਉਣ ਦੀ ਲੋੜ ਹੀ ਕੀ ਹੈਗੀ?
ਹੂੰ ਹੂੰ
ਪਹਿਲਾਂ ਜਵਾਬ ਤਾਂ ਦੇਣ। ਜਦੋਂ ਸਾਡੇ ਕੋਲ 1994 ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ, ਜਦੋਂ ਸਾਡੇ ਕੋਲ ਉਹ ਅਕਾਲੀ ਦਲ ਹੈ ਆ ਤੇ ਨਵਾਂ ਅਕਾਲੀ ਦਲ ਬਣਾਉਣ ਦੀ ਲੋੜ ਨਹੀਂ ਹੈਗੀ ਸੀ।
ਹੂੰ ਹੂੰ
ਜਿਵੇਂ ਬਾਕੀ ਅਕਾਲੀ ਦਲ ਬਣੇ ਕਈ, ਕੋਈ 1920 ਬਣਿਆ, ਕੋਈ ਯੂਨਾਈਟਿਡ ਬਣਿਆ, ਕਈ ਹੋਰ ਨਾਵਾਂ ਦੇ ਉੱਤੇ ਬਣੇ, ਇਹ ਵੀ ਜਿਹੜਾ ਆ ਇਹਨਾਂ ਦਾ ਵੀ ਜਿਹੜਾ ਅਕਾਲੀ ਦਲ ਆ ਉਹ ਸਮਾਂ ਪਾ ਕੇ ਜਿਹੜਾ ਆ ਉਹ ਰੁੱਲ ਜਾਏਗਾ।
ਹੂੰ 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 ਹੂੰ। ਅੱਛਾ, ਤੁਹਾਨੂੰ ਐਂ ਲੱਗਦਾ ਕਿ ਇਹ ਵੀ ਡਿਟੀਰੀਓਰੇਟ ਹੋ ਜਾਏਗਾ ਬਾਕੀਆਂ ਵਾਂਗ?
ਠੀਕ ਹੈ, ਇੱਕ ਵਾਰੀ ਚਰਚਾ ਦੇ ਵਿੱਚ ਜ਼ਰੂਰ ਆਉਣਗੇ, ਪਰ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਉਹ ਆਪਣੇ ਸਿਧਾਂਤਾਂ ਦੇ ਉੱਤੇ, ਆਪਣੇ ਬਚਨਾਂ ਦੇ ਉੱਤੇ ਨਹੀਂ ਖੜ ਸਕੇ, ਤੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਫਿਰ ਭਵਿੱਖ ਦੇ ਵਿੱਚ ਇਹਨਾਂ ਦੇ ਵੀ ਬਣ ਜਾਣਗੇ।
ਹੂੰ ਹੂੰ ਹੂੰ
ਭਾਈ ਅੰਮ੍ਰਿਤਪਾਲ ਸਿੰਘ ਦਾ ਅਸੀਂ ਹਮੇਸ਼ਾ ਹੀ ਸਾਥ ਦਿੱਤਾ, ਦੀਪ ਸਿੱਧੂ ਵੀਰ ਦਾ ਵੀ ਹਮੇਸ਼ਾ ਸਾਥ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਜਦੋਂ ਦੁਬਈ ਤੋਂ ਵਾਪਸ ਆਉਂਦੇ, ਜਾਂ ਇੱਥੋਂ ਤੱਕ ਕਹਿ ਦਈਏ ਜਦੋਂ ਉਹਨਾਂ ਨੂੰ ਪ੍ਰਧਾਨਗੀ ਮਿਲਦੀ ਉਦੋਂ ਸਾਥ ਦਿੰਦੇ ਅਸੀਂ, ਜਦੋਂ ਦੁਬਈ ਤੋਂ ਵਾਪਸ ਆਉਂਦੇ ਉਦੋਂ ਸਾਥ ਦਿੱਤਾ, ਜਦੋਂ ਇਹਨਾਂ ਦੀ ਦਸਤਾਰਬੰਦੀ ਹੁੰਦੀ ਉਦੋਂ ਸਾਥ ਦਿੱਤਾ, ਜਦੋਂ ਖਾਲਸਾ ਵਹੀਰ ਚਲਾਈ ਉਦੋਂ ਅਸੀਂ ਇਹਨਾਂ ਦਾ ਸਾਥ ਦਿੱਤਾ, ਜਦੋਂ ਗ੍ਰਿਫਤਾਰੀ ਹੋਈ ਉਦੋਂ ਇਹਨਾਂ ਦਾ ਸਾਥ ਦਿੱਤਾ।
ਹੂੰ ਹੂੰ
ਪਰ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਬਚਨਾਂ ਤੋਂ ਭਗੌੜੇ ਹੋ ਰਹੇ ਆ ਤੇ ਸਾਨੂੰ ਵੀ ਕੁਝ ਸੋਚਣਾ ਜ਼ਰੂਰ ਬਣਦਾ ਆ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਿਸਤਾਨ ਦੀਆਂ ਗੱਲਾਂ ਬਹੁਤ ਕੀਤੀਆਂ ਸੀ ਤੇ ਸਮਝਦੇ ਸੀ ਇਹਦੇ ਨਾਲ ਖਾਲਿਸਤਾਨ ਦਾ ਸੰਘਰਸ਼ ਬੁਲੰਦ ਹੋਵੇਗਾ, ਪਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦਾ ਪਰਿਵਾਰ ਖਾਲਿਸਤਾਨ ਤੋਂ ਭਗੌੜਾ ਹੋ ਰਿਹਾ ਆ।
ਹੂੰ। ਇਹ ਤੁਸੀਂ ਕਿਉਂ ਕਿਹਾ? ਇਹ ਗੱਲ ਮੈਂ ਇਹੀ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਸਟੇਟਮੈਂਟ ਜਿਹੜੀ ਦਿੱਤੀ ਹੈ ਕਿ ਖਾਲਿਸਤਾਨ ਤੋਂ ਭਗੌੜਾ ਹੋ ਰਿਹਾ ਜਾਂ ਫਿਰ ਆਪਣੇ ਬਚਨਾਂ ਤੋਂ ਭਗੌੜੇ ਹੋ ਰਹੇ ਹੈ, ਇਹ ਤੁਸੀਂ ਕਿਉਂ, ਕਿਸ ਹਿਸਾਬ ਨਾਲ ਦੇ ਰਹੇ ਹੋ? ਕਿਉਂ ਤੁਸੀਂ ਇਦਾਂ ਕਹਿੰਦੇ ਪਏ ਹੋ?
ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਭਾਈ ਸਰਬਜੀਤ ਸਿੰਘ ਖਾਲਸਾ MP, ਉਹ ਗੱਜ ਵੱਜ ਕੇ ਸਾਰੀਆਂ ਵੀਡੀਓ ਚੈਨਲਾਂ ਦੇ ਉੱਤੇ ਕਹਿ ਰਹੇ, ਅਖਬਾਰਾਂ ਦੇ ਉੱਤੇ ਕਹਿ ਰਹੇ ਆ ਕਿ ਸਾਡੀ ਖਾਲਿਸਤਾਨ ਨੂੰ ਕੋਈ ਹਮਾਇਤ ਨਹੀਂ, ਸਾਡੀ ਪਾਰਟੀ ਖਾਲਿਸਤਾਨ ਦੀ ਜਿਹੜੀ ਗੱਲ ਆ ਉਹ ਨਹੀਂ ਕਰੇਗੀ।
ਹੂੰ
ਉਹ ਤਾਂ ਗੱਜ ਵੱਜ ਕੇ ਸਾਰੇ ਸਪਸ਼ਟ ਕਰ ਰਹੇ ਆਪਣਾ ਸਟੈਂਡ, ਤੇ ਅਸੀਂ ਧੱਕੇ ਨਾਲ ਉਹਨਾਂ ਨੂੰ ਜਿਹੜਾ ਖਾਲਿਸਤਾਨੀ ਬਣਾਈ ਜਾਈਏ ਤੇ ਉਹ ਵੀ ਗੱਲ ਚੰਗੀ ਨਹੀਂ ਹੈਗੀ।
ਹੂੰ
ਉਹ ਤਾਂ ਗੱਜ ਵੱਜ ਕੇ ਕਹਿ ਰਹੇ ਆ ਕਿ ਸਾਡਾ ਜਿਹੜਾ ਖਾਲਿਸਤਾਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦੇ ਅਸੀਂ ਅਨੰਦਪੁਰ ਦੇ ਮਤੇ ਦੀ ਗੱਲ ਕਰਾਂਗੇ, ਵੱਧ ਅਧਿਕਾਰਾਂ ਦੀ ਗੱਲ ਕਰਾਂਗੇ।
ਹੂੰ
ਵੱਧ ਅਧਿਕਾਰਾਂ ਦੀ ਗੱਲ ਜਾਂ ਅਨੰਦਪੁਰ ਦੇ ਮਤੇ ਦੀ ਗੱਲ ਇਹ ਜੂਨ 1984 ਤੋਂ ਪਹਿਲਾਂ ਤੱਕ ਦੀ ਸੀ, ਪਰ ਜਦੋਂ ਦਰਬਾਰ ਸਾਹਿਬ ਉੱਤੇ ਹਮਲਾ ਹੋ ਗਿਆ ਫਿਰ ਖਾਲਿਸਤਾਨ ਦੀ ਜਿਹੜੀ ਜੰਗ ਆ ਉਹ ਸ਼ੁਰੂ ਹੋ ਗਈ ਹੋਈ ਆ।
ਹੂੰ ਹੂੰ
ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਬੜੀਆਂ ਸਪਸ਼ਟ ਗੱਲਾਂ ਕੀਤੀਆਂ ਸੀ ਖਾਲਿਸਤਾਨ ਦੇ ਉੱਤੇ। ਉਹਨਾਂ ਨੇ ਇਹ ਵੀ ਆਖਿਆ ਸੀ ਕਿ ਮੈਂ ਚੋਣ ਨਹੀਂ ਲੜਾਂਗਾ। ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਵੀ ਲੜ ਲਈ। ਚਲੋ ਕਿਹੜੇ ਹਾਲਾਤਾਂ 'ਚੋਂ ਲੜੀ ਉਹ ਗੱਲ ਵੱਖਰੀ ਆ, ਠੀਕ ਆ, ਪਰ ਉਹਨਾਂ ਵੱਲੋਂ ਲੜੀ ਗਈ, ਕੋਈ ਗੱਲ ਨਹੀਂ, ਫਿਰ ਵੀ ਅਸੀਂ ਹਮਾਇਤ ਦਿੱਤੀ। ਪਰ ਅੱਜ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਖਾਲਿਸਤਾਨ ਤੋਂ ਪਿੱਛੇ ਹਟਦੇ ਆ ਤੇ ਸਾਡੀ ਜਿਹੜੀ ਉਹਨਾਂ ਨੂੰ ਸਪੋਰਟ ਆ ਉਹ ਫਿਰ ਨਹੀਂ ਹੋਏਗੀ।
ਠੀਕ ਹੈ, ਬਿਲਕੁਲ। ਸਾਡੇ ਨਾਲ ਭਾਈ ਰਣਜੀਤ ਸਿੰਘ ਮੌਜੂਦ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।